Global Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਪੰਜਾਬ ਦੇ ਵਿੱਚ ਸਿਆਸਤ 'ਚ ਵੱਖ-ਵੱਖ ਮੁੱਦੇ ਆਏ ਨੇ, ਲੇਕਿਨ ਪਰਿਵਾਰਕ ਮੁੱਦਾ ਜਿਹੜਾ ਆ ਉਹ ਇਸ ਵਕਤ ਸਭ ਤੋਂ ਵੱਧ ਭਖਿਆ ਹੋਇਆ ਹੈ, ਜਿਸ ਵਕਤ ਇੱਕ ਵੀਡੀਓ ਸੀਰਤ ਮਾਨ ਦੀ ਦਿਖਾਈ ਗਈ ਔਰ ਜਿਸ ਤਰੀਕੇ ਦੀਆਂ ਚੀਜ਼ਾਂ ਸੀਰਤ ਮਾਨ ਨੇ ਉਹਦੇ ਵਿੱਚ ਕਹੀਆਂ, ਉਹ ਇੱਕ ਵਾਰੀ ਫਿਰ ਤੋਂ ਲੋਕਾਂ ਦੇ ਵਿੱਚ ਚਰਚਾ ਦੇ ਵਿੱਚ ਆਈਆਂ ਨੇ। ਇਸ ਵਕਤ ਸਾਡੇ ਨਾਲ ਫਿਰੋਜ਼ਪੁਰ ਤੋਂ ਵਿਧਾਇਕ ਜਿਹੜੇ ਨੇ ਐਡਵੋਕੇਟ ਰਜਨੀਸ਼ ਦਹੀਆ ਜੀ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਪੁੱਛਦੇ ਹਾਂ ਕਿ ਇਹ ਸਾਰੀਆਂ ਚੀਜ਼ਾਂ ਸਿਆਸਤ ਦੇ ਵਿੱਚ ਕੀ ਰੁਖ ਲੈ ਰਹੀਆਂ ਨੇ। ਦਹੀਆ ਸਰ, ਸ਼ੁਰੂਆਤ ਇੱਥੋਂ ਹੀ ਕਰਦੇ ਹਾਂ। ਇੱਕ ਵੀਡੀਓ ਜਿਸ ਵਿੱਚ ਸੀਰਤ ਮਾਨ ਨੇ ਆ ਕੇ ਬਹੁਤ ਸਾਰੀਆਂ ਚੀਜ਼ਾਂ ਕਹੀਆਂ ਨੇ, ਆਪਣੇ ਫਾਦਰ ਤੋਂ ਹੀ ਸ਼ਿਕਾਇਤਾਂ ਲਗਾਈਆਂ ਨੇ। ਕਿੱਥੇ ਦੇਖਦੇ ਹੋ ਇਸ ਚੀਜ਼ ਨੂੰ ਔਰ ਸਿਆਸੀ ਪੱਧਰ ਤੇ ਮੰਨਦੇ ਹੋ ਕਿ ਕੋਈ ਨੁਕਸਾਨ ਹੋ ਸਕਦਾ ਇਹਦੇ ਨਾਲ?
ਦੇਖੋ, ਮੈਂ ਇੱਕ ਗੱਲ ਕਹੂੰਗਾ, ਸੀਰਤ ਮਾਨ ਮੇਰੀ ਬੇਟੀ ਵਰਗੀ ਹੈ। ਬੇਟੀ ਵਰਗੀ ਨਹੀਂ, ਮੈਂ ਬੇਟੀ ਹੀ ਕਹੂੰਗਾ, ਕਿਉਂਕਿ ਮਾਨ ਸਾਹਿਬ ਮੇਰੇ ਤੋਂ ਉਮਰ 'ਚ ਸ਼ਾਇਦ ਮੇਰੇ ਕੋਲ 2 ਸਾਲ ਹੀ ਵੱਡੇ ਨੇ ਤੇ ਉਹ ਸਾਡੀ ਭਤੀਜੀ ਹੈ ਵੀ ਤੇ ਉਹ ਮੇਰੀ ਬੇਟੀ ਵੀ ਹੈ। ਮੈਨੂੰ ਲੱਗਦਾ ਕਿ ਉਸ ਬੇਟੀ ਨੇ ਜਿਹੜੀ ਇਹ ਵੀਡੀਓ ਸ਼ੇਅਰ ਕੀਤੀ ਹੈ, ਉਹਨੂੰ ਕਿਤੇ ਨਾ ਕਿਤੇ ਆਪਣੇ ਆਪ 'ਚ ਇਨਸਿਕਿਉਰਿਟੀ ਫੀਲ ਹੋਈ ਹੈ। Insecurity qua getting love and affection from her father. ਦੇਖੋ, ਮੈਨੂੰ ਨਹੀਂ ਪਤਾ ਕਿ ਇਹਦੇ ਪਿੱਛੇ ਕੀ ਕਾਰਨ ਨੇ, ਮੈਨੂੰ ਨਹੀਂ ਪਤਾ ਕਿ ਉਸ ਸਾਡੀ ਬੇਟੀ ਨੇ ਕਿਉਂ ਇਹ ਸਟੈਪ ਉਠਾਇਆ, ਪਰ ਉਹਦੇ 'ਚ ਬੇਟੀ ਨੇ ਜਿਹੜੀ ਇਹ ਗੱਲ ਕਹੀ ਹੈ ਕਿ ਮੈਂ ਉਹਨਾਂ ਨੂੰ ਸਿਰਫ ਮਿਸਟਰ ਮਾਨ ਜਾਂ ਸੀਐਮ ਸਾਹਿਬ ਕਹਾਂਗੀ, ਕਿਉਂਕਿ ਉਹ ਪਾਪਾ ਜਾਂ ਫਾਦਰ ਕਹਿਣ ਦਾ ਹੱਕ ਖੋ ਚੁੱਕੇ ਨੇ।
ਸੀਐਮ ਸਾਹਿਬ।
ਮੈਂ ਸਮਝਦਾ ਕਿ ਇਹ ਸੀਰਤ ਲਈ ਮਾੜੀ ਗੱਲ ਸੀ। ਜਿਸ ਦਿਨ ਉਹਦਾ ਜਨਮ ਹੋਇਆ, ਸਭ ਤੋਂ ਜ਼ਿਆਦਾ ਖੁਸ਼ੀ ਕਿਹਨੂੰ ਹੋਈ ਸੀ? ਮਾਨ ਸਾਹਿਬ ਨੂੰ। ਬੇਟੀ ਜਿਹੜੀ ਹੁੰਦੀ ਹੈ, ਉਹ ਬਾਪ ਦੀ ਹੁੰਦੀ ਹੈ ਔਰ ਬੇਟੇ ਦਾ ਅਫੈਕਸ਼ਨ ਮਾਂ ਨਾਲ ਹੁੰਦਾ। ਇਹ ਦੁਨੀਆ ਦੀ ਸਭ ਤੋਂ ਵੱਡੀ ਸੱਚਾਈ ਹੈ। ਮੈਨੂੰ ਲੱਗਦਾ ਕਿ ਸ਼ਾਇਦ ਇਸ ਵੀਡੀਓ ਨਾਲ ਤਾਂ ਨਹੀਂ ਮਾਨ ਸਾਹਿਬ ਨੂੰ ਦੁੱਖ ਹੋਇਆ ਹੋਣਾ ਕਿ ਉਹ ਬੇਟੀ ਮੇਰੇ ਲਈ ਕੀ ਬੋਲੀ, ਲੇਕਿਨ ਜਿਹਦਾ ਇਹ ਸ਼ਬਦ ਉਹਨੇ ਕਿਹਾ ਕਿ ਮੈਂ ਪਾਪਾ ਕਹਿਣ ਦਾ ਹੱਕ ਉਹ ਜਿਹੜਾ ਖੋ ਚੁੱਕੇ ਨੇ, ਇਹ ਗੱਲ ਸੁਣ ਕੇ ਜ਼ਿਆਦਾ ਦੁੱਖ ਹੋਇਆ ਹੋਣਾ। ਦੇਖੋ, ਫਸਟ ਆਫ ਆਲ ਤਾਂ ਸੀਰਤ ਨੂੰ ਇਹ ਸੋਚਣਾ ਚਾਹੀਦਾ ਸੀ ਕਿ ਜੇ ਮਾਨ ਸਾਹਿਬ ਨੂੰ ਬਤੌਰ ਪੇਰੈਂਟਸ ਜੇ ਉਹ ਬੱਚਿਆਂ ਦੀ ਕੇਅਰਿੰਗ ਨਾ ਹੁੰਦੀ, ਤਾਂ ਫਿਰ ਉਹ ਸੀਐਮ ਸਾਹਿਬ ਦੇ ਓਥ ਸੈਰਾਮਨੀ ਦੇ ਉੱਤੇ ਹਾਜ਼ਰ ਨਾ ਹੁੰਦੇ। ਸਪੈਸ਼ਲ ਉਹਨਾਂ ਨੂੰ ਇਨਵਾਈਟ ਕਰਨਾ, ਸਪੈਸ਼ਲ ਉਸ ਇਤਿਹਾਸਿਕ ਪਲਾਂ ਦਾ ਗਵਾਹ ਬਣਾਉਣਾ, ਇਹ ਇੱਕ ਜ਼ਿੰਮੇਵਾਰ, ਰਿਸਪੌਂਸੀਬਲ ਔਰ ਆਪਣੇ ਬੱਚਿਆਂ ਨੂੰ ਸਮੁੰਦਰ ਤੋਂ ਵੀ ਜ਼ਿਆਦਾ ਗਹਿਰਾ ਪਿਆਰ ਕਰਨ ਵਾਲਾ ਪੇਰੈਂਟਸ ਹੀ ਕਰ ਸਕਦਾ ਹੈ।
ਮੈਂ ਮਾਨ ਸਾਹਿਬ ਦੇ ਪਰਿਵਾਰ ਨੂੰ ਦਿਲ ਦੀ ਗਹਿਰਾਈਆਂ ਤੋਂ ਸ਼ੁਭਕਾਮਨਾਵਾਂ ਵੀ ਦਿੰਦਾ ਔਰ ਉਹਨਾਂ ਦੇ ਚੜ੍ਹਦੀ ਕਲਾ ਦੀ ਅਰਦਾਸ ਵੀ ਕਰਦਾ। ਉਹ ਨਵਾਂ ਬੱਚਾ ਜਿਹੜਾ ਇਸ ਦੁਨੀਆ ਦੇ ਵਿੱਚ ਹਾਲੇ ਆ ਰਿਹਾ, ਉਹਦੇ ਆਉਣ ਤੋਂ ਪਹਿਲਾਂ ਕਿਸੇ ਤਰੀਕੇ ਦੀ ਕੰਟਰੋਵਰਸੀ ਖੜ੍ਹੀ ਕਰਨਾ ਇਹ ਬਿਮਾਰ ਮਾਨਸਿਕਤਾ ਦਾ ਸਬੂਤ ਹੈ।
ਨਹੀਂ ਸਰ, ਜਿਸ ਵਕਤ ਅਸੀਂ ਇਸ ਚੀਜ਼ ਦੀ ਗੱਲ ਕਰਦੇ ਨਾ, ਜਿਸ ਤਰੀਕੇ ਦੀ ਸ਼ਬਦਾਵਲੀ, ਜੋ ਚੀਜ਼ਾਂ ਉਸ ਵੀਡੀਓ ਦੇ ਵਿੱਚ ਕਹੀਆਂ ਗਈਆਂ, ਇੱਕ ਦਿਨ ਉਹ ਸੀ ਆਖਿਰੀ ਜਿਸ ਵਕਤ ਸਾਰਿਆਂ ਨੇ ਸੀਰਤ ਨੂੰ ਦੇਖਿਆ ਸੀ, ਉਹ ਸੀ ਜਿਸ ਵਕਤ ਉਹ ਓਥ ਸੈਰੇਮਨੀ ਤੇ ਪਹੁੰਚੀ ਸੀ। ਬਹੁਤ ਖੁਸ਼ੀ ਸੀ ਉਹ ਦੋਵਾਂ ਬੱਚਿਆਂ ਨੂੰ ਵੀ, ਔਰ ਉਸ ਤੋਂ ਬਾਅਦ ਸਿੱਧਾ ਇੱਕ ਵੀਡੀਓ ਆਣੀ ਜਿਸ ਵਿੱਚ ਇਹ ਸਾਰੀਆਂ ਚੀਜ਼ਾਂ ਕਹੀਆਂ ਗਈਆਂ ਹੋਣ, ਕਿੱਥੇ ਕੁ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਕੀ ਚੀਜ਼ਾਂ ਹੋ ਸਕਦੀਆਂ, ਕੀ ਕਿਸੇ ਨੇ ਕਰਵਾਇਆ ਆ ਜਾਂ ਕੀ ਚੀਜ਼ਾਂ ਨੇ ਪਿੱਛੇ ਦੀਆਂ?
ਦੇਖੋ ਜੀ, ਇਹਦੇ ਪਿੱਛੇ ਮੈਂ ਪਹਿਲਾਂ ਕਹਿ ਚੁੱਕਿਆ ਕਿ ਮੈਨੂੰ ਨਹੀਂ ਪਤਾ ਇਹ ਕਿਉਂ ਆਈਆਂ ਤੇ ਇਹਦੇ ਪਿੱਛੇ ਕੌਣ ਹੈ, ਪਰ ਇਹਦਾ ਸਭ ਤੋਂ ਪਹਿਲਾਂ ਲਾਹਾ ਲੈਣ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਉਹ ਮਜੀਠੀਆ ਸਾਹਿਬ ਨੇ ਇੱਕ ਆਪਦੀ ਇੰਟਰਵਿਊ ਜਾਰੀ ਕੀਤੀ ਆ ਆਪਦੇ ਪੇਜ ਤੇ ਲਾਈਵ ਜੋ ਵੀ ਕੀਤਾ। ਮੈਂ ਮਜੀਠੀਆ ਸਾਹਿਬ ਨੂੰ ਇੱਕ ਗੱਲ ਕਹਿਣਾ ਚਾਹੂੰਗਾ ਕਿ ਜੇ ਸੀਰਤ ਬੇਟੀ ਦਾ ਇੰਨਾ ਹੀ ਦਰਦ ਹੈਗਾ ਤਾਂ ਫਿਰ ਉਹ ਮਾਵਾਂ ਜਿਨ੍ਹਾਂ ਦੇ ਪੁੱਤ, ਉਹ ਭੈਣਾਂ ਜਿਨ੍ਹਾਂ ਦੇ ਵੀਰ, ਉਹ ਮਾਪੇ ਜਿਨ੍ਹਾਂ ਦੇ ਬੱਚੇ ਨਸ਼ੇ ਦੇ ਛੇਵੇਂ ਦਰਿਆ ਦੀਆਂ ਭੇਟਾਂ ਚੜ੍ਹ ਗਏ, ਉਹਨਾਂ ਦਾ ਜਾ ਕੇ ਦੁੱਖ ਹੰਢਾਓ। ਲੋਕ ਕੁਰਲਾਉਂਦੇ ਨੇ, ਬਦ ਅਸੀਸਾਂ ਦਿੰਦੇ ਨੇ ਤੁਹਾਨੂੰ। ਔਰ ਇਹ ਸਿਰਫ ਇੱਕ ਸਿਆਸੀ ਇੱਕ ਬੈਨੀਫਿਟ ਲੈਣ ਵਾਸਤੇ ਉਹ ਸਾਹਮਣੇ ਆਏ ਨੇ ਤਾਂ ਕਿ ਲੋਕਾਂ ਦੇ ਦਿਲ ਦੇ ਵਿੱਚ ਇਹ ਜਾਵੇ ਕਿ ਇਹ ਸੀਰਤ ਮਾਨ ਦੇ ਨਾਲ ਖੜ੍ਹੇ ਹੋਏ ਨੇ ਔਰ ਜੋ ਉਹਨਾਂ ਦੇ ਉੱਪਰ ਲੀਗਲ ਪ੍ਰੋਸੀਡਿੰਗ, ਜੋ ਕਾਨੂੰਨ ਆਪਣੀ ਕਾਰਵਾਈ ਕਰ ਰਿਹਾ, ਉਹਦੇ ਤੋਂ ਕਿਤੇ ਨਾ ਕਿਤੇ ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਔਰ ਲੋਕਾਂ ਦੇ ਮਨਾਂ 'ਚ ਸਿੰਪਥੀ, ਉਹਨਾਂ ਦੇ ਮਨਾਂ ਤੋਂ ਸਿੰਪਥੀ ਹਾਸਲ ਕਰਨ ਵਾਸਤੇ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਵਿਕਰਮ ਮਜੀਠੀਆ ਦੀ ਇਹ ਮਾਈਂਡ ਗੇਮ ਸੀ।
ਲੇਕਿਨ ਉਹ ਤਾਂ ਕਹਿੰਦੇ ਨੇ, ਕਹਿੰਦੇ ਜਿਵੇਂ ਤੁਸੀਂ ਕਿਹਾ ਕਿ ਇਹ ਨਸ਼ੇ ਦੀ ਛੇਵੇਂ ਭੇਟ ਜਿਹੜੇ ਲੋਕੀ ਚੜ੍ਹ ਗਏ, ਉਹਨਾਂ ਨੂੰ ਜਾ ਕੇ ਪਹਿਲੇ ਉਹਨਾਂ ਦੇ ਮਾਪਿਓ ਨੂੰ ਜਾ ਕੇ ਪੁੱਛਣ, ਲੇਕਿਨ ਉਹ ਕਹਿੰਦੇ ਮੇਰੇ ਉੱਤੇ ਕੋਈ ਵੀ ਹਜੇ ਤੱਕ ਅਜਿਹਾ ਤੁਹਾਡੇ ਕੋਲ ਸਬੂਤ ਨਹੀਂ ਆਇਆ ਕਿ ਤੁਸੀਂ ਮੈਨੂੰ ਇਹ ਕਹਿ ਸਕੋ ਕਿ ਮੈਂ ਇਸ ਸਾਰੇ ਰੈਕੇਟ ਦੇ ਵਿੱਚ ਮੌਜੂਦ ਰਿਹਾ ਹਾਂ।
ਦੇਖੋ, ਸੰਮਨ ਕਿਹਨੇ ਕੀਤਾ? ਜਿਸ ਅਥਾਰਟੀ ਨੇ ਸੰਮਨ ਕੀਤਾ, ਜਵਾਬ ਦੇਣ, welcome ਕਰਨ। ਜੇ ਇਹਨਾਂ ਦੀ ਕਿਤੇ ਸ਼ਮੂਲੀਅਤ ਨਹੀਂ ਹੈ ਜਾਂ ਇਹਨਾਂ ਦਾ ਕਿਤੇ ਵੀ ਕਿਸੇ ਵੀ ਪੱਧਰ ਤੇ ਇਨਵੋਲਵਮੈਂਟ ਨਹੀਂ ਹੈ, he will be acquit.
ਐਕਵਿਟ ਹੋ ਜਾਏਗਾ ਨਾ, ਫੇਸ ਤਾਂ ਕਰਨ, ਭੱਜਦੇ ਕਿਉਂ ਨੇ? ਜੇ ਕੋਈ ਡਿਪਾਰਟਮੈਂਟ ਜਾਂ ਕੋਈ ਮਾਨਯੋਗ ਅਦਾਲਤ ਇੱਕ ਕਾਨੂੰਨੀ ਦਾਇਰੇ ਦੇ ਵਿੱਚ ਕਾਨੂੰਨੀ ਕਾਰਵਾਈ ਕਰਨ ਵਾਸਤੇ ਉਹਨਾਂ ਨੂੰ ਬੁਲਾਉਂਦੀ ਹੈ, ਫਿਰ ਘਬਰਾਹਟ ਕਾਹਦੀ ਹੈ? ਘਬਰਾਹਟ ਤਾਂ ਉਹਨੂੰ ਹੀ ਆਉਂਦੀ ਹੈ ਜਿਹਦੇ ਮਨ 'ਚ ਮੈਲ ਹੁੰਦੀ ਹੈ।
ਲੇਕਿਨ ਉਹ ਤਾਂ ਤੁਹਾਡੀ ਸਰਕਾਰ ਤੇ ਇਲਜ਼ਾਮ ਲਗਾਉਂਦੇ ਨੇ, ਕਹਿੰਦੇ ਮੇਰੇ ਵਿਰੁੱਧ, ਮੇਰੇ ਪਰਿਵਾਰ ਦੇ ਵਿਰੁੱਧ ਜਿਹੜਾ ਆ ਉਹ ਵੈਂਡੇਟਾ ਪੋਲਿਟਿਕਸ ਚੱਲ ਰਹੀ ਹੈ। ਦੋ ਵਾਰੀ ਪਹੁੰਚਣ ਨੂੰ ਕਿਹਾ ਗਿਆ, ਹੁਣ 27 ਤਰੀਕ ਨੂੰ ਫੇਰ ਸੱਦਿਆ, ਕਹਿੰਦੇ ਮੈਂ ਉੱਥੇ ਵੀ ਜਾਊਂਗਾ, ਲੇਕਿਨ ਮੇਰੇ ਵਿਰੁੱਧ, ਮੇਰੇ ਪਰਿਵਾਰ ਦੇ ਵਿਰੁੱਧ ਵੈਂਡੇਟਾ ਪੋਲਿਟਿਕਸ ਹੈ।
ਦੇਖੋ, ਵੈਂਡੇਟਾ ਪੋਲਿਟਿਕਸ ਦਾ ਸਿਰਫ ਔਰ ਸਿਰਫ ਸ਼ੈਲਟਰ ਲੈ ਕੇ ਇਹ ਪੰਜਾਬ ਦੇ ਵਿੱਚ ਕਿਤੇ ਨਾ ਕਿਤੇ ਆਪਣੇ ਪੈਰ ਹੈ ਉਹ ਜਮਾਉਣਾ ਚਾਹੁੰਦੇ ਨੇ। ਪੰਜਾਬ ਦੀ ਜਨਤਾ ਬੁਰੀ ਤਰੀਕੇ ਨਾਲ ਅਕਾਲੀ ਦਲ ਨੂੰ ਨਕਾਰ ਚੁੱਕੀ ਹੈ। ਜਿਹੜੇ ਕਹਿੰਦੇ ਸੀ ਕਿ ਅਸੀਂ 25 ਸਾਲ ਕੰਟੀਨਿਊਸਲੀ ਰਾਜ ਕਰਾਂਗੇ, ਜਿਹੜੇ ਆਪਣੇ ਆਪ ਨੂੰ ਪੰਜਾਬ ਦੀ ਸਭ ਤੋਂ ਵੱਡੀ ਪੰਥਕ ਪਾਰਟੀ ਦੱਸਦੇ ਸੀ, ਜਿਹੜੇ ਕਹਿੰਦੇ ਸੀ ਕਿ ਸਾਡੀ ਜਿਹੜੀ ਪਾਰਟੀ ਹੈ ਉਹ ਪੰਥਕ ਸੇਵਾ ਵਾਸਤੇ ਹੈ, ਜਿਹੜੇ ਇਹ ਗੱਲਾਂ ਕਰਦੇ ਸੀ, ਪੰਜਾਬ ਨੇ ਲੋਕਾਂ ਨੂੰ ਦਿਖਾਤਾ ਨਹੀਂ, ਤੁਸੀਂ ਪੰਜਾਬ ਦੇ ਦਰਦੀ ਨਹੀਂ ਹੋ, ਤੁਸੀਂ ਪੰਜਾਬ ਲਈ ਬੇਦਰਦੀ ਹੋ।
ਲੱਗਦਾ ਕਿ ਕਿਤੇ ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਕਿ ਇਹ ਸਿਰਫ ਔਰ ਸਿਰਫ ਪੰਜਾਬ ਨੂੰ ਦਿਖਾਉਣ ਦੇ ਲਈ, ਜਿਹੜੀ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਉਹਨੂੰ ਨੀਵਾਂ ਦਿਖਾਉਣ ਦੇ ਲਈ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ, ਇਹਨਾਂ ਦੇ ਨਾਲ ਕੋਈ 2024 ਚ, 2027 ਚ ਅਸਰ ਹੋਏਗਾ? ਅਕਾਲੀ ਦਲ ਉੱਠ ਪਾਏਗੀ ਆਮ ਆਦਮੀ ਪਾਰਟੀ ਦੇ ਲੈਵਲ ਤੇ ਆ ਕੇ?
ਅਕਾਲੀ ਦਲ ਉੱਠੇਗਾ ਜਾਂ ਨਹੀਂ ਉੱਠੇਗਾ, ਇਹ ਤਾਂ ਪੰਜਾਬ ਦੇ ਲੋਕ ਫੈਸਲਾ ਕਰਨਗੇ, ਪਰ ਆਮ ਆਦਮੀ ਪਾਰਟੀ ਕਿਸੇ ਵੀ ਗਲਤ ਐਥਿਕਸ ਨਾਲ, ਕਿਸੇ ਵੀ ਗਲਤ ਤਰੀਕੇ ਨਾਲ ਕੋਈ ਲਾਹਾ ਲੈਣ ਦੀ ਨਾ ਤਾਂ ਕੋਸ਼ਿਸ਼ ਕਰਨ ਦੀ ਪਹਿਲਾਂ ਕੋਈ ਸਾਡੀ ਆਈਡੀਓਲੋਜੀ ਸੀ, ਨਾ ਹੈ, ਨਾ ਰਹੇਗੀ। ਅਸੀਂ ਡਿਵੈਲਪਮੈਂਟ ਦੇ ਮੁੱਦੇ ਤੇ ਗੱਲ ਕਰਦੇ ਹਾਂ। ਅਸੀਂ ਗੱਲ ਕਰਦੇ ਹਾਂ ਲੋਕਾਂ ਦੀ ਸਿਹਤ, ਲੋਕਾਂ ਦੀ ਸਿੱਖਿਆ, ਲੋਕਾਂ ਨੂੰ ਸਹੂਲਤਾਂ ਤੇ। ਤੁਸੀਂ ਇੱਕ ਚੀਜ਼ ਦੇਖੋ, ਮਾਨਯੋਗ ਸੀਐਮ ਸਾਹਿਬ ਡੇਲੀ 4 ਤੋਂ 5 ਪ੍ਰੋਗਰਾਮ ਕਿਤੇ ਨਾ ਕਿਤੇ ਕਰਦੇ ਨੇ, ਕਿਤੇ ਨਾ ਕਿਤੇ ਪਬਲਿਕ ਦੇ ਵਿੱਚ ਉਹਨਾਂ ਦੀ ਹਾਜ਼ਰੀ ਹੁੰਦੀ ਹੈ। ਸਾਡੇ 92 ਦੇ 92 ਵਿਧਾਇਕ, ਜਿਨ੍ਹਾਂ ਵਿੱਚ ਸਾਡੇ ਮੰਤਰੀ ਸਾਹਿਬਾਨ ਨੇ, ਹਰ ਡੇਲੀ 5 ਤੋਂ 6 ਪ੍ਰੋਗਰਾਮਾਂ ਦੇ ਵਿੱਚ ਕਿਤੇ ਨਾ ਕਿਤੇ ਹਾਜ਼ਰ। ਕਹਿਣ ਦਾ ਮਕਸਦ ਹੈ ਕਿ ਸਮੁੱਚੀ ਕੈਬਨਿਟ, ਸਮੁੱਚੀ ਟੀਮ, ਸਮੁੱਚੀ ਆਮ ਆਦਮੀ ਪਾਰਟੀ, ਈਵਨ ਕਿ ਸਾਡੇ ਵਲੰਟੀਅਰਸ, ਉਹ ਗਰਾਊਂਡ ਲੈਵਲ ਤੇ ਲੋਕਾਂ 'ਚ ਵਿਚਰੇ ਹੋਏ ਨੇ। ਹੁਣੇ ਦੇਖੋ, ਇੱਕ ਮਾਨਯੋਗ ਸੀਐਮ ਸਾਹਿਬ ਨੇ ਅਨਾਉਂਸਮੈਂਟ ਕੀਤੀ ਔਰ ਸ਼ੁਰੂ ਕਰਵਾਈ ਤੀਰਥ ਯਾਤਰਾ।
ਤੀਰਥ ਯਾਤਰਾ ਦੇ ਜਿਹੜੇ ਲੋਕ ਜਾ ਰਹੇ ਨੇ, ਉਹਨਾਂ ਨੂੰ ਜਾ ਕੇ ਪੁੱਛੋ। ਤੁਸੀਂ ਵੀ ਕਵਰੇਜ ਕੀਤੀ ਸੀ, ਮੇਰੇ ਖਿਆਲ ਹੈ ਕਿ ਜਿਹੜੀ ਹੈ ਅੰਮ੍ਰਿਤਸਰ, ਤੁਸੀਂ ਜਾ ਕੇ ਵੇਖੋ, ਤੁਸੀਂ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦੇ ਅੱਖਾਂ 'ਚ ਪਾਣੀ ਸੀ ਖੁਸ਼ੀ ਦਾ, ਖੁਸ਼ੀ ਦੇ ਹੰਝੂ ਸੀਗੇ। ਔਰ ਇਸ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਦੇ ਅੱਖਾਂ 'ਚ ਪਾਣੀ ਸੀਗਾ ਦਰਦ ਦਾ, ਉਹ ਦਰਦ ਚਿੱਟੇ ਦਾ, ਉਹ ਦਰਦ ਬੇਰੋਜ਼ਗਾਰੀ ਦਾ, ਬੱਚੇ ਰੋਂਦੇ ਸੀ, ਦਰਦ ਬੇਰੋਜ਼ਗਾਰੀ ਦਾ, ਦਰਦ ਚਿੱਟੇ ਦਾ, ਦਰਦ ਕਰਪਸ਼ਨ ਦਾ, ਦਰਦ ਮਹਿੰਗਾਈ ਦਾ। ਉਹ ਦਰਦ ਸੀਗਾ ਲੋਕਾਂ ਦੇ ਉੱਤੇ ਜਿਹੜਾ ਐਕਸਟਰਾ ਬਰਡਨ ਸਰਕਾਰਾਂ ਪਾ ਕੇ ਰੱਖਦੀ ਸੀ, ਦਬਾ ਕੇ ਰੱਖਦੀ, ਉਹ ਦਰਦ ਸੀ। ਲੇਕਿਨ ਐਤਕੀ ਫਸਟ ਟਾਈਮ ਪੰਜਾਬ ਦੇ ਇਤਿਹਾਸ ਦੇ ਵਿੱਚ ਇਹ ਹੋਇਆ ਕਿ ਲੋਕਾਂ ਦੇ ਅੱਖਾਂ 'ਚ ਪਾਣੀ ਹੈ, ਲੇਕਿਨ ਖੁਸ਼ੀ ਦੇ, ਕਿ ਸਾਡੀ ਕਿਸੇ ਨੇ ਬਾਂਹ ਫੜੀ। 600 ਯੂਨਿਟ ਬਿਜਲੀ ਮਾਫ ਹੈ। ਇਸ ਤੋਂ ਪਹਿਲਾਂ ਕੀ ਸੀ? ਸਿਰਫ ਇੱਕ ਪਾਰਟਿਕੂਲਰ ਕਮਿਊਨਿਟੀ ਨੂੰ। ਹੁਣ ਕਿਹਦੇ ਵਾਸਤੇ? ਹੁਣ ਫॉर ਆਲ ਹੈ। ਤੁਸੀਂ ਜਲੰਧਰ, ਮੈਂ ਪਹਿਲਾਂ ਵੀ ਤੁਹਾਡੇ ਚੈਨਲ ਤੇ ਇਹ ਗੱਲ ਕੀਤੀ ਸੀ, ਜਲੰਧਰ ਦਾ ਜਿਹੜਾ ਲੋਕ ਸਭਾ ਅਸੀਂ ਇਲੈਕਸ਼ਨ ਜਿੱਤਿਆ ਸੀ, ਉਹ ਡਿਵੈਲਪਮੈਂਟ ਤੇ ਜਿੱਤੇ ਸੀ। ਔਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮਾਨਯੋਗ ਸੀਐਮ ਸਾਹਿਬ ਤਾਂ ਕਹਿ ਹੀ ਚੁੱਕੇ ਨੇ, ਅਸੀਂ ਉਹਨਾਂ ਦੀ ਗੱਲ ਨੂੰ 100% ਨਹੀਂ, 1000% ਸਪੋਰਟ ਕਰਦੇ। ਮੈਂ ਤੁਹਾਨੂੰ ਦੱਸਦਾ ਕਿ ਪੰਜਾਬ ਦੀਆਂ 13 ਦੀ 13 ਲੋਕ ਸਭਾ ਔਰ ਚੰਡੀਗੜ੍ਹ 14ਵੀਂ ਲੋਕ ਸਭਾ ਆਮ ਆਦਮੀ ਪਾਰਟੀ ਜਿੱਤੇਗੀ ਔਰ ਡੈਫੀਨੇਟ ਜਿੱਤੇਗੀ।
ਲੇਕਿਨ ਤੁਹਾਡਾ ਇਹ ਅਲਾਇੰਸ ਜਿਹੜਾ ਕਾਂਗਰਸ ਨਾਲ ਹੋਣ ਦੀ, ਇੰਡੀਆ ਗੱਠਜੋੜ ਹੋਣ ਦੀਆਂ ਬੜੀਆਂ ਗੱਲਾਂ ਆਉਂਦੀਆਂ ਨੇ ਸਾਹਮਣੇ, ਕਿਤੇ ਪੰਜਾਬ ਦੇ ਵਿੱਚ ਕਾਂਗਰਸ ਕੁਝ ਕਹਿੰਦੀ ਹੈ, ਬਾਹਰ ਤੁਹਾਡਾ ਉਹਨਾਂ ਦੇ ਨਾਲ ਗੱਠਜੋੜ ਦੀ ਗੱਲ ਚੱਲ ਰਹੀ ਹੈ, ਇਹਦਾ ਅਸਰ ਕਿੰਨਾ ਕੁ 13 ਸੀਟਾਂ ਤੇ ਨਜ਼ਰ ਆਏਗਾ?
ਦੇਖੋ, ਇਹ ਹਾਈ ਕਮਾਨ ਨੇ ਫੈਸਲਾ ਕਰਨਾ ਹੈ। ਮਾਨਯੋਗ ਸੀਐਮ ਸਾਹਿਬ, ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਨੈਸ਼ਨਲ ਕਨਵੀਨਰ, ਮਾਨਯੋਗ ਸੰਦੀਪ ਪਾਠਕ ਜੀ ਸਾਡੇ ਨੈਸ਼ਨਲ ਜਨਰਲ ਸੈਕਟਰੀ, ਉਹਨਾਂ ਦਾ। ਅਸੀਂ ਤਾਂ ਸਿਪਾਹੀ ਹਾਂ, ਅਸੀਂ ਸਿਪਾਹੀ ਹਾਂ, ਸਾਨੂੰ ਜੋ ਹੁਕਮ ਲੱਗੇਗਾ ਅਸੀਂ ਉਹਦੀ ਇਨ ਬਿਨ ਪਾਲਣਾ ਕਰਾਂਗੇ। ਭਾਵੇਂ ਅਸੀਂ ਅਲਾਇੰਸ ਦੇ ਵਿੱਚ ਆ ਜਾਈਏ, ਭਾਵੇਂ ਅਸੀਂ ਇਕੱਲੇ ਆ ਜਾਈਏ, ਸੂਪੜਾ ਸਾਫ਼ ਹੋਏਗਾ ਅਕਾਲੀ ਦਲ ਦਾ, ਬੀਜੇਪੀ ਦਾ ਤਾਂ ਗਿਣੋ ਨਾ। ਸੂਪੜਾ ਸਾਫ਼ ਟਨਾਟਨ 14 ਆਊਟ ਆਫ 14, ਭਾਵੇਂ ਅਲਾਇੰਸ ਗਿਣ ਲਓ, ਭਾਵੇਂ ਇਕੱਲੇ ਗਿਣ ਲਓ।
ਮਤਲਬ ਉਮੀਦ ਹੈ ਅਲਾਇੰਸ ਦੀ, ਕਿਉਂਕਿ ਅਲਾਇੰਸ ਤੋਂ ਹਮੇਸ਼ਾ ਬਾਰ-ਬਾਰ ਇਹ ਚੀਜ਼ ਆਂਦੀ ਹੈ ਬਾਹਰ, ਭਾਵੇਂ ਵਿਰੋਧੀ ਧਿਰਾਂ ਦੀ ਕਰ ਲਓ, ਅਕਾਲੀ ਦਲ ਕਹਿੰਦੀ ਹੈ, ਕਹਿੰਦੇ ਅਗਰ ਇਹਨਾਂ ਦਾ ਅਲਾਇੰਸ ਹੋ ਗਿਆ, ਲੋਕਾਂ ਦੇ ਵਿੱਚ ਗਲਤ ਮੈਸੇਜ ਆਏਗਾ ਔਰ ਲੋਕ ਸਾਨੂੰ ਵੋਟ ਕਰਨਗੇ, ਅਸੀਂ 13 ਦੀਆਂ 13 ਸੀਟਾਂ ਜਿੱਤ ਕੇ ਲਿਆਵਾਂਗੇ ਫਿਰ।
ਦੇਖਣੇ ਕੋ ਖ਼ਵਾਬ ਅੱਛਾ ਹੈ, ਸੁਪਨੇ ਦੇਖਣ 'ਚ ਕੋਈ ਪੈਸੇ ਥੋੜ੍ਹੀ ਨਾ ਲੱਗਦੇ ਨੇ। ਅਕਾਲੀ ਦਲ ਤਾਂ ਉਦੋਂ ਵੀ ਕਹਿੰਦੇ ਸੀ 25 ਸਾਲ ਰਾਜ ਕਰਾਂਗੇ, 25 ਸੀਟਾਂ ਵੀ ਨਹੀਂ ਆਈਆਂ। ਕਿੰਨੀਆਂ ਨੇ? ਤਿੰਨ। ਇਹ ਪਹਿਲਾਂ ਇਹ ਸੋਚਿਆ ਨੇ ਅਸੀਂ 3 ਤੋਂ 13 ਕਿਵੇਂ ਹੋਣਾ ਵਿਧਾਨ ਸਭਾ 'ਚ।
ਮੇਰਾ ਹਲਕਾ ਲੋਕ ਸਭਾ ਫਿਰੋਜ਼ਪੁਰ ਹੈ। ਫਿਰੋਜ਼ਪੁਰ ਤੋਂ ਸਾਡੇ ਮੌਜੂਦਾ ਜਿਹੜੇ ਮੈਂਬਰ ਪਾਰਲੀਮੈਂਟ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਔਰ ਮੈਨੂੰ ਇਹ ਪਤਾ ਲੱਗਿਆ ਸੂਤਰਾਂ ਦੇ ਹਵਾਲੇ ਤੋਂ ਕਿ ਸੁਖਬੀਰ ਸਿੰਘ ਬਾਦਲ ਸਾਹਿਬ ਆਪ ਦੀ ਫਿਰੋਜ਼ਪੁਰ ਕੰਸਟੀਚੁਐਂਸੀ ਗਿਵਨ ਅਪ ਕਰ ਚੁੱਕੇ ਨੇ। ਗਿਵਨ ਅਪ ਕਰ ਚੁੱਕੇ ਨੇ। ਇਹ 13 ਦੀ 13 ਜਿੱਤਣ ਵਾਲੇ ਨੇ। ਬਾਦਲ ਸਾਹਿਬ ਨੂੰ ਕਹੋ।
ਕੀ ਪਤਾ ਉਹ ਆਪਣਾ ਕੋਈ ਹੋਰ ਵਧੀਆ ਬੰਦਾ ਲੈ ਕੇ ਆ ਰਹੇ ਹੋਣ, ਜਿਹੜਾ ਉਹਨਾਂ ਨੂੰ ਲੱਗਦਾ ਹੋਵੇ ਕਿ ਬਈ ਜਿੱਤ ਸਕਦਾ ਹੈ, ਤਾਂ ਪੱਕਾ ਜਿੱਤ ਕੇ ਲਿਆਊਗਾ।
ਫਿਰ ਇਹਦਾ ਮਤਲਬ ਲੋਕ ਸਭਾ ਫਿਰੋਜ਼ਪੁਰ ਤੋਂ ਭੱਜ ਰਹੇ ਨੇ। ਇਹਦਾ ਮਤਲਬ ਤਾਂ ਫਿਰ ਇਹੀ ਹੈ, ਯਾਨੀ ਕਿ ਸੁਖਬੀਰ ਬਾਦਲ ਤੋਂ ਵੀ ਕੋਈ ਵਧੀਆ ਬੰਦਾ ਹੈਗਾ ਇਹਨਾਂ ਕੋਲ।
ਉਹ ਤਾਂ ਆਪ ਕਹਿੰਦੇ ਨੇ, ਉਹਨਾਂ ਨੇ ਤਾਂ ਟਵੀਟ ਕਰਕੇ ਲੋਕੀ ਸੱਦੇ ਵੀ ਨੇ, ਜਿਹੜੇ ਸੀਨੀਅਰ ਲੀਡਰ ਛੱਡ ਕੇ ਚੱਲ ਗਏ ਸੀ ਉਹਨਾਂ ਨੇ ਸੱਦੇ ਨੇ, ਕਹਿੰਦੇ ਆ ਜਾਓ, ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਇੱਕ ਝੰਡੇ ਥੱਲੇ ਹੋ ਕੇ ਅਸੀਂ ਲੋਕਾਂ ਦੇ ਲਈ ਲੜਾਈ ਲੜਦੇ ਹਾਂ, ਪੰਥ ਦੀ ਲੜਾਈ ਲੜਦੇ ਹਾਂ ਆਪਾਂ।
ਮੈਂ ਪਹਿਲਾਂ ਕਿਹਾ ਕਿ ਪੰਥਕ ਪਾਰਟੀ ਇਹ ਕਿੰਨੀ ਕੀ ਹੈਗੀ ਜਾਂ ਨਹੀਂ ਹੈਗੀ, ਉਹ 2022 ਚ ਲੋਕਾਂ ਨੇ ਦੱਸਤਾ। ਦੂਜੀ ਜਿਹੜੀ ਮਾਫੀ ਮੰਗ ਰਹੇ ਨੇ, ਟਾਈਮਿੰਗ ਦੇਖੋ ਕੀ ਹੈ। ਮੈਨੂੰ ਲੱਗਦਾ ਕਿ ਫੈਬਰੂਅਰੀ ਅੱਧ ਦੇ ਵਿੱਚ ਚੋਣ ਜਾਬਤਾ ਲੱਗ ਜਾਊਗਾ। ਇਹ ਮੈਨੂੰ ਲੱਗਦਾ, ਮੇਰਾ ਨਿੱਜੀ ਵਿਚਾਰ ਹੈ। 2-2.5 ਮਹੀਨੇ ਪਹਿਲਾਂ ਹੁਣ ਇਹ ਮਾਫੀ ਮੰਗ ਰਹੇ ਨੇ। ਪੰਜਾਬ ਦੇ ਲੋਕ ਬੜੇ ਸਿਆਣੇ ਹੋ ਚੁੱਕੇ ਨੇ, ਪੰਜਾਬ ਦੇ ਲੋਕਾਂ ਨੂੰ ਪਤਾ ਚੱਲ ਚੁੱਕਿਆ ਕਿ ਜੇ ਮਾਫੀ ਮੰਗਣੀ ਸੀ ਫਿਰ 2022 ਚ ਜਦੋਂ ਸੁਪੜਾ ਸਾਫ਼ ਹੋਇਆ ਸੀ ਉਦੋਂ ਹੀ ਮੰਗ ਲੈਂਦੇ। ਅੱਜ 18-19 ਮਹੀਨੇ ਪਹਿਲਾਂ ਮੰਗਦੇ, ਲੋਕਾਂ ਨੂੰ ਇਹ ਪਤਾ ਲੱਗਣਾ ਸੀ ਵੀ ਹਾਂ ਠੀਕ ਹੈ, ਵੀ ਹੁਣ ਤੱਕ ਕੋਈ ਇਲੈਕਸ਼ਨ ਨਹੀਂ ਹੈ, ਬਈ ਗਲਤੀ ਕੀਤੀ ਸੀ, ਸਜ਼ਾ ਭੁਗਤ ਲਈ ਹੈ ਤੇ ਹੁਣ ਮਾਫੀ ਮੰਗ ਲਈ, ਉਹ ਤਾਂ ਜੱਚਦਾ ਸੀ। ਲੇਕਿਨ 2-2.5 3 ਮਹੀਨੇ ਪਹਿਲਾਂ ਮਾਫੀ ਮੰਗਣਾ ਪੋਲੀਟੀਕਲ ਸਟੰਟ ਹੈ।
ਆਖਰੀ ਸਵਾਲ ਤੁਹਾਨੂੰ ਪੁੱਛੂੰਗੀ ਕਿ ਫਿਰੋਜ਼ਪੁਰ ਤੋਂ ਜਿਹੜੇ ਐਮਪੀ ਦੇ ਵਾਸਤੇ ਆਮ ਆਦਮੀ ਪਾਰਟੀ ਵੱਲੋਂ ਖੜੂਗੇ, ਉਹ ਕੈਂਡੀਡੇਟ ਨੂੰ ਪਰਖਿਆ ਜਾ ਰਿਹਾ, ਚੁਣਿਆ ਜਾ ਰਿਹਾ, ਕੌਣ ਹੋਏਗਾ?
ਦੇਖੋ, ਇਹ ਪਾਰਟੀ ਸੰਗਠਨ ਦਾ ਕੰਮ ਹੈ। ਪਾਰਟੀ ਸੰਗਠਨ ਨੇ ਕੈਂਡੀਡੇਟ ਦੇਣਾ, ਪਾਰਟੀ ਸੰਗਠਨ ਦੇਖ ਰਹੀ ਹੈ। ਜੋ ਵੀ ਕੈਂਡੀਡੇਟ ਫਿਰੋਜ਼ਪੁਰ ਦੇ ਵਿੱਚ ਆਏਗਾ, ਜਿਤਾ ਕੇ ਭੇਜਾਂਗੇ, 100% ਜਿਤਾ ਕੇ ਭੇਜਾਂਗੇ।
ਸੁਝਾਅ ਤਾਂ ਤੁਹਾਡਾ ਵੀ ਹੋਏਗਾ, ਤੁਹਾਡਾ ਹਲਕਾ ਆ ਉਹ, ਤੁਸੀਂ ਚਾਹੁੰਦੇ ਹੋ ਕਿ ਉੱਥੇ ਵਿਕਾਸ ਹੋਵੇ, ਤੇ ਫਿਰ ਕਿੱਦਾਂ ਦਾ ਵਿਅਕਤੀ ਹੋਣਾ ਚਾਹੀਦਾ?
ਨਹੀਂ, ਇਹ ਦੇਖੋ ਪਾਰਟੀ ਦੇ ਸੰਗਠਨ ਦੀ ਜੁਰਿਸਡਿਕਸ਼ਨ ਹੈ। ਇਹਦੇ ਉੱਤੇ ਸਿਰਫ ਮਾਨਯੋਗ ਸੰਦੀਪ ਪਾਠਕ ਸਾਹਿਬ ਜਾਂ ਮਾਨਯੋਗ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ ਜਾਂ ਸਾਡੇ ਰਾਜ ਸਭਾ ਮੈਂਬਰ ਰਾਘਵ ਚੱਢਾ ਜੀ ਔਰ ਸਾਡੇ ਪਾਰਟੀ ਦੇ ਪ੍ਰਧਾਨ ਮਾਨਯੋਗ ਸੀਐਮ ਸਾਹਿਬ ਔਰ ਸਾਡੇ ਕਾਰਜਕਾਰੀ ਪ੍ਰਧਾਨ ਮਾਨਯੋਗ ਬੁੱਧਰਾਮ ਜੀ, ਇਹ ਇਸ ਗੱਲ ਦਾ ਜਵਾਬ ਉਹੀ ਦੇਣਗੇ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਦਹੀਆ ਸਰ ਗੱਲਬਾਤ ਕਰਨ ਦੇ ਲਈ। ਲੇਕਿਨ ਅਸੀਂ ਜਿਸ ਵਕਤ ਗੱਲ ਕਰ ਰਹੇ ਸੀਗੇ, ਸਿੱਧੇ ਤੌਰ ਤੇ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਉਹਦੇ ਉੱਤੇ ਗੱਲ ਮੁੱਖ ਤੌਰ ਤੇ ਕਰਨ ਦੀ ਕੋਸ਼ਿਸ਼ ਕੀਤੀ ਸੀ, ਕਿਉਂਕਿ ਉਹ ਵੀਡੀਓ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੇ ਪਰਸਪੈਕਟਿਵ ਬਣੇ ਨੇ। ਅਸੀਂ ਉਮੀਦ ਕਰਦੇ ਹਾਂ ਉਹ ਪਰਸਪੈਕਟਿਵਸ ਦੇ ਨਾਲ ਇੱਕ ਹੋਰ ਪਰਸਪੈਕਟਿਵ ਜ਼ਰੂਰ ਜੁੜਿਆ ਹੋਏਗਾ, ਜੋ ਕਿ ਵਿਧਾਇਕ ਜੀ ਨੇ ਦੱਸਿਆ। ਔਰ ਇਹ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਕਿੱਧਰ ਲੀਡ ਕਰਦੀਆਂ ਨੇ, ਇਹ ਤਾਂ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਹੀ ਪਤਾ ਲੱਗੇਗਾ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.